ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਅੱਜ ਦੇ ਨਰਮਾ ਮੰਡੀ ਦੇ ਭਾਅ ਲੈ ਕੇ। ਤੇ ਅੱਜ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਨਾਲ ਹੀ ਗੱਲ ਕਰ ਲੈਂਦੇ ਹਾਂ ਠੰਡ ਦੀ, ਤਾਂ ਠੰਡ ਦਾ ਪ੍ਰਕੋਪ ਹੈ ਜਿਹੜਾ ਉਹ ਇੱਕ ਵਾਰ ਫਿਰ ਜਿਹੜਾ ਪੂਰਾ ਹੋ ਗਿਆ, ਸੀਤ ਲਹਿਰ ਜਾਰੀ ਹੈ ਇੱਕ ਵਾਰ ਫਿਰ ਮੌਸਮ ਦੇ ਵਿੱਚ। ਜਿਹੜੀ ਅੱਜ ਬੇਸ਼ੱਕ ਦਿਨ ਵੇਲੇ ਲੱਗਦਾ ਸੀ ਕਿ ਕਿਤੇ ਨਾ ਕਿਤੇ ਜਿਹੜਾ ਬੱਦਲਵਾਈ ਤੋਂ ਜਿਹੜੀ ਨਿਜਾਤ ਮਿਲੂਗੀ, ਪਰ ਨਹੀਂ, ਨਿਜਾਤ ਜਿਹੜੀ ਮੌਸਮ ਦੇ ਵਿੱਚੋਂ ਬੱਦਲਵਾਈ ਤੋਂ ਨਹੀਂ ਮਿਲ ਸਕੀ। ਸੋ ਨਰਮੇ ਦੀ ਗੱਲ ਕਰ ਲੈਂਦੇ ਹਾਂ ਜੀ। ਨਰਮੇ ਦਾ ਭਾਅ ਅਬੋਹਰ ਮੰਡੀ ਦੇ ਵਿੱਚ ਰਿਹਾ ਛਿਆਹਠ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਰਿਹਾ ਅੱਜ ਨਰਮੇ ਦਾ ਭਾਅ। ਅਤੇ ਦੇਸ਼ ਦੀਆਂ ਹੋਰਨਾਂ ਮੰਡੀਆਂ ਦੇ ਵਿੱਚ ਭੂਨਾ ਮੰਡੀ ਦੇ ਵਿੱਚ ਨਰਮਾ ਅਠਾਹਠ ਸੌ ਰੁਪਏ ਪ੍ਰਤੀ ਕੁਆਂਟਲ ਵਿਕਿਆ। ਸਰਸਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਉਣੱਤਰ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਰਿਹਾ। ਐਲਨਾਬਾਦ ਮੰਡੀ ਦੇ ਵਿੱਚ ਨਰਮਾ ਜਿਹੜਾ ਉਹ ਸੱਤ ਹਜ਼ਾਰ ਚਾਲੀ ਰੁਪਏ ਪ੍ਰਤੀ ਕੁਆਂਟਲ ਅਤੇ ਕਪਾਹ ਜਿਹੜੀ ਉਹ ਅਠਾਹਠ ਸੌ ਰੁਪਏ ਪ੍ਰਤੀ ਕੁਆਂਟਲ ਰਹੀ ਹੈ। ਆਦਮਪੁਰ ਮੰਡੀ ਦੇ ਵਿੱਚ ਨਰਮਾ ਅਠਾਹਠ ਸੌ ਉਣਾਨਵੇਂ ਰੁਪਏ ਪ੍ਰਤੀ ਕੁਆਂਟਲ ਰਿਹਾ। ਰਾਜਸਥਾਨ ਦੀ ਗੋਲੂਵਾਲਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਅੱਜ ਬਹੱਤਰ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਅਤੇ ਭੁੱਟੋ ਮੰਡੀ ਵਿੱਚ ਨਰਮਾ ਛਿਆਹਠ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਵਿਕਿਆ। ਇਸੇ ਤਰ੍ਹਾਂ ਹੀ ਸੂਰਤ ਦੇ ਨਜ਼ੀਰ ਵਿੱਚ ਨਰਮਾ ਸੱਤ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ। ਰਾਜਕੋਟ ਦੇ ਵਿੱਚ ਨਰਮਾ ਪਝੱਤਰ ਸੌ ਪਝੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਹਿਸਾਰ ਦੇ ਵਿੱਚ ਨਰਮੇ ਦਾ ਭਾਅ ਤਰੇਹਠ ਸੌ ਰੁਪਏ ਪ੍ਰਤੀ ਕੁਆਂਟਲ ਅਤੇ ਭਵਾਨੀ ਦੀ ਸਵਾਨੀ ਮੰਡੀ ਦੇ ਵਿੱਚ ਪੈਂਹਠ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ ਨਰਮੇ ਦਾ ਭਾਅ। ਇਸੇ ਤਰ੍ਹਾਂ ਹੀ ਅਕੋਲਾ ਦੇ ਵਿੱਚ ਨਰਮੇ ਦਾ ਭਾਅ ਸੱਤ ਹਜ਼ਾਰ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਅਤੇ ਨਾਗਪੁਰ ਦੇ ਵਿੱਚ ਨਰਮਾ ਅਠਾਹਠ ਸੌ ਰੁਪਏ ਪ੍ਰਤੀ ਕੁਆਂਟਲ ਵਿਕਿਆ ਜੀ। ਤਾਂ ਦੋਸਤੋ, ਇਹ ਸੀ ਅੱਜ ਦੇ ਨਰਮੇ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।